ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨ ਉਹਨਾਂ ਚਾਲੂ ਕਰਤਾ। ਉਹ ਕੁੱਟਦੇ ਕਰਦੇ ਰਹੇ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਬੱਚਾ ਹੋ ਗਿਆ ਸਾਲ 'ਚ ਵੀ, ਚਲੋ ਵੀ ਬੱਚਾ ਹੋ ਗਿਆ, ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ। ਇੱਕ ਦੋ ਵਾਰੀ ਉਹਨਾਂ ਸਮਝਾਇਆ ਤੇ ਦਿਓਰ ਤੇ ਜਠਾਣੀ, ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ, ਉਹ ਨਾਲ ਲਿਆਂਦੀ ਦੀ ਆ ਤੇ ਉਹ ਮਾਰਦੀ ਰਹੀ ਆ, ਉਹਨੂੰ ਬੜਾ ਤੰਗ ਕਰਦੀ ਰਹੀ ਆ। ਤੇ ਚੰਦਨਾ ਉਹਦੇ ਦਿਓਰ ਦਾ ਨਾਂ ਤੇ ਘਰ ਵਾਲੇ ਦਾ ਨਾਂ ਮਨਜੀਤ। ਤੇ ਉਹ ਨਾ ਮਤਲਬ ਚੰਦਨ ਕੁੱਟਦਾ ਰਿਹਾ ਤੇ ਨਾਲ ਉਹਦੀ ਮਤਲਬ ਘਰ ਦੀ ਕੁੱਟਦੀ ਰਹੀ ਹੈ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋ ਕੇ ਨਾ ਮਤਲਬ ਦਿਖਦੇ ਰਹੇ ਨਾ, ਛਡਾਉਂਦੇ ਨਹੀਂ ਰਹੇ। ਤੇ ਹੁਣ ਨਾ 3 ਤਰੀਕ ਨੂੰ ਨਾ ਇਹਨਾਂ ਨੇ 2 ਵਜੇ, ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2, 1:30 2 ਵਜੇ ਨਾਲ ਨਾ ਮਾਰਤਾ ਗਲਾ। ਕਿਸਾਨ ਆ ਰਿਹਾ ਤੇ ਵੀ ਗਲਾ ਘੁੱਟ ਕੇ ਮਾਰਿਆ, ਕੋਈ ਸਮੈਲ ਨਹੀਂ, ਕੋਈ ਮਤਲਬ ਕੋਈ ਉਧਰ ਹੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਧੀ ਹੋਏ। ਤੇ ਮਤਲਬ ਕਹਿੰਦਾ ਵੀ ਸਾਫ਼ ਲੱਭਦਾ ਪਿਆ ਤੋਂ ਵੀ ਗਲਾ ਘੁੱਟ ਕੇ ਮਾਰਿਆ ਵੈਸੇ।
ਤੇ ਉਸ ਲਈ ਚਲੋ ਇਹਨੂੰ ਛੱਡ ਕੇ ਚੱਲ ਗਏ, ਕੁੜੀ ਨੂੰ ਰੱਖ ਲਿਆ ਸੀ ਤੇ ਲੜਾਈ ਕਰਦੀ ਬੜੀ ਵੈਸੇ। ਪਰ ਉਹ ਕਹਿੰਦੇ ਵੀ ਸਾਡੇ ਨਾ ਇਹ ਮਾਰਨ ਪੈਂਦੀ ਆ। ਉਹਨੇ ਕੀ ਮਾਰਨਾ, ਜਿਹੜੀ ਆਪੇ ਉਹ ਮਾਰ ਖਾਏ ਕਰਦੀ ਜਿਹੜੀ।
ਪਰ ਮਾਰ ਕੁਟਾਈ ਕਰਦਾ ਹੈ ਪਤੀ?
ਪਤੀ ਨਹੀਂ ਕਰਦਾ, ਉਹਦਾ ਦਿਓਰ ਦਾ ਹੀ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ।
ਹੁਣ ਡੈਥ ਕਦੋਂ ਦੀ ਹੋਈ ਕੁੜੀ ਦੀ?
ਤੇ 3 ਤਰੀਕ ਦੀ ਡੈਥ ਹੋਈ ਦੀ ਆ।